ਮੇਰਾ ਨਾਮ ਜਤਿੰਦਰ ਸਿੰਘ ਆ ਜੀ, ਮੈਂ ਸੰਗਰੂਰ ਡਿਪੂ ਤੋਂ ਸੂਬਾ ਆਗੂ ਹਾਂ।
ਅੱਜ ਬ- ਜਿਹੜੇ ਬੱਸ ਸਟੈਂਡ ਨੇ ਸਾਰੇ ਬੰਦ ਕੀਤੇ ਗਏ ਨੇ, ਪੰਜਾਬ ਦੀ ਗੱਲ ਕਰੀਏ ਤਾਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਟਾਈਮ ਤੇ ਕੀ ਕੀ ਮੰਗਾਂ ਨੇ?
ਦੇਖੋ ਜੀ, ਜੋ ਸਾਡੇ ਅੱਜ ਬੱਸ ਬੱਸ ਸਟੈਂਡ ਦਸ ਤੋਂ ਬਾਰਾਂ ਦਾ ਪ੍ਰੋਗਰਾਮ ਆ, ਸਾਡੀ ਜਥੇਬੰਦੀ ਵੱਲੋਂ ਪਹਿਲਾਂ ਉਲੀਕਿਆ ਪਿਆ। ਪਹਿਲਾਂ ਇੱਕ ਮਹੀਨਾ ਅਸੀਂ ਸਰਕਾਰ ਨੂੰ ਨੋਟਿਸ ਇਹਦੇ ਸੰਬੰਧੀ ਦੇ ਚੁੱਕੇ ਆਂਗੇ। ਸਾਡੇ ਪੂਰੇ ਪੰਜਾਬ ਦੇ ਜੋ ਉਨੱਤੀ ਉਨੱਤੀ ਡਿਪੂ ਨੇਗੇ, ਸਾਰੇ ਬੱਸ ਸਟੈਂਡ ਅੱਜ ਬੰਦ ਨੇਗੇ, ਕਿਉਂਕਿ ਸਰਕਾਰ ਨੇ ਪਿਛਲੇ ਸਮੇਂ ਵਿੱਚ ਸਾਡੀ ਪਿਛਲੇ ਸਾਲ ਇੱਕ ਜੁਲਾਈ ਨੂੰ ਮੀਟਿੰਗ ਹੋਈ ਸੀ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਜੀ ਨਾਲ ਜਲੰਧਰ ਵਿਖੇ, ਜਦੋਂ ਕਿ ਉੱਥੇ ਚੋਣ ਜੀ ਉੱਥੇ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਸੀ। ਉਹਦੇ ਤਹਿਤ ਉਹਨਾਂ ਨੇ ਸਾਨੂੰ ਬੁਲਾ ਕੇ ਮੀਟਿੰਗ ਬੁਲਾਈ ਤੇ ਮੀਟਿੰਗ ਦੇ ਵਿੱਚ ਸਾਰੇ ਅਧਿਕਾਰੀ, ਜਨਰਲ ਐਡਵੋਕੇਟ, ਸਾਰੇ ਜੋ ਵੀ ਅਫਸਰ ਮੌਜੂਦ ਸੀਗੇ। ਸਾਡੇ ਪੈਨਲ ਮੀਟਿੰਗ ਸੀਗੀ ਤੇ ਉੱਥੇ ਮੁੱਖ ਮੰਤਰੀ ਸਾਹਿਬ ਨੇ ਇੱਕ ਮਹੀਨੇ ਦਾ ਸਮਾਂ ਨਿਸ਼ਚਿਤ ਕੀਤਾ ਸੀਗਾ ਵੀ ਜੋ ਵੀ ਇਹਨਾਂ ਦੀ ਪਾਲਿਸੀ ਆ, ਇੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਕਰਕੇ ਇਹਨਾਂ ਤੇ ਲਾਗੂ ਕਰ ਦਿੱਤੀ ਜਾਵੇ। ਪਰ ਇੱਕ ਜੁਲਾਈ ਤੋਂ ਦੇਖ ਲਓ ਕਿੰਨਾ ਟਾਈਮ, ਅੱਠ ਨੌ ਮਹੀਨੇ ਉੱਪਰ ਟੱਪਣ ਦੇ ਬਾਵਜੂਦ ਅਸੀਂ ਫਿਰ ਵੀ ਲਗਾਤਾਰ ਸਰਕਾਰ ਨਾਲ ਜੋ ਮੀਟਿੰਗਾਂ ਸਾਨੂੰ ਬੁਲਾਇਆ, ਅਸੀਂ ਜਾ ਕੇ ਟੇਬਲ ਟਾਕ ਤੇ ਬਹਿੰਦੇ ਹਾਂ, ਗੱਲਬਾਤ ਕਰਦੇ ਹਾਂ, ਤੇ ਉਸ ਤੋਂ ਬਾਅਦ ਵੀ ਸਾਨੂੰ ਜਿਹੜੀ ਮਾਰਚ ਦੇ ਵਿੱਚ ਬਜਟ ਪੇਸ਼ ਕੀ ਕਰਨਾ ਸੀਗਾ, ਉਹਦਾ ਵਾਅਦਾ ਕੀਤਾ ਸੀਗਾ ਵੀ ਜਿਹੜੀ ਤੁਹਾਡੀ ਪਾਲਿਸੀ ਆ ਮਾਰਚ ਦੇ ਵਿੱਚ ਤਾਂ ਲਾਗੂ ਕਰਕੇ ਤੁਹਾਨੂੰ ਲਾਗੂ ਕਰ ਦਿੱਤੀ ਜਾਊਗੀ, ਪਰ ਬਜਟ ਸੈਸ਼ਨ ਵੀ ਨਿਕਲ ਗਿਆ ਤੇ ਸਾਡੀ ਪਾਲਿਸੀ ਦਾ ਕਿਤੇ ਵੀ ਨਾਮੋ ਨਿਸ਼ਾਨ ਨਹੀਂ ਹੈ, ਜਿਹਦੇ ਕਰਕੇ ਜੋ ਸਾਡੇ ਪ੍ਰੋਗਰਾਮ ਸੀਗੇ ਉਹ ਅਸੀਂ ਸਟੈਂਡ ਕੀਤੇ ਨੇਗੇ। ਆਉਣ ਵਾਲੇ ਸਮੇਂ 'ਚ ਸਾਡੀ ਸੱਤ ਅੱਠ ਨੌ ਦੀ ਹੜਤਾਲ ਆ ਗਈ, ਜੋ ਕਿ ਸਾਨੂੰ ਤਿੱਖੇ ਰੂਪ ਦੇ ਵਿੱਚ ਸੰਘਰਸ਼ ਅਸੀਂ ਉਹ ਉਲੀਕਿਆ ਪਿਆ ਉਹ ਕਰਾਂਗੇ, ਤੇ ਹੋਰ ਵੀ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਸਾਨੂੰ ਜੋ ਤਿੱਖੇ ਐਕਸ਼ਨ ਨੇ ਉਹ ਕਰਦੇ ਰਵਾਂਗੇ। ਇਹਦੇ ਤੁਹਾਡੇ ਮਾਧਿਅਮ ਰਾਹੀਂ ਆਪ ਸਭ ਨੂੰ, ਜਨਤਾ ਨੂੰ, ਆਮ ਜਨਤਾ ਨੂੰ ਤੇ ਸਾਡੇ ਜੋ ਸਰਕਾਰਾਂ ਨੇ ਜਾਂ ਸਾਡੀ ਸੈਂਟਰ ਦੀ ਸਰਕਾਰ ਆ, ਉਹਨੂੰ ਵੀ ਮੈਂ ਦੱਸਣਾ ਚਾਹੁੰਦਾ ਗਾ ਕਿ ਜੋ ਇਹ ਸਾਡੇ ਵਾਸਤੇ, ਵੀਰਾਂ ਵਾਸਤੇ, ਜੋ ਡਰਾਈਵਰ ਭਾਈਚਾਰਾ ਗਾ, ਉਹਨਾਂ ਵਾਸਤੇ ਇਹ ਹਿੱਟ ਐਂਡ ਰਨ ਦਾ ਜੋ ਕਾਨੂੰਨ ਲੈ ਕੇ ਆ ਰਹੇ ਨੇਗੇ, ਜੋ ਕਿ ਬਹੁਤ ਹੀ ਮਾਰੂ ਹੈਗਾ, ਕਿਉਂਕਿ ਇਹਨਾਂ ਨੇ ਉਹ ਕਾਨੂੰਨ ਤਿਆਰ ਕਰਕੇ ਰੱਖਿਆ ਹੋਇਆ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਜੋ ਸੈਂਟਰ ਸਰਕਾਰ ਆ ਉਹ ਲਾਗੂ ਕਰਨਾ ਦੀ ਝਾਕ ਦੇ ਵਿੱਚ ਆ ਵੀ ਅਸੀਂ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਲਾਗੂ ਕਰ ਦਾਂਗੇ। ਅਗਰ ਉਹ ਮਾਰੂ ਕਾਨੂੰਨ ਆਪਣੇ ਆਉਂਦਾ ਗਾ, ਡਰਾਈਵਰ ਵੀਰਾਂ ਤੇ ਆਉਂਦਾ ਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਸ਼ ਨੂੰ ਚਲਾਉਣ ਦੇ ਲਈ, ਟਰੱਕ ਚਲਾਉਣ ਦੇ ਲਈ, ਬੱਸ ਚਲਾਉਣ ਦੇ ਲਈ, ਟੈਕਸੀ ਚਲਾਉਣ ਦੇ ਲਈ ਜਾਂ ਕੋਈ ਆਮ ਟਰੈਕਟਰ ਚਲਾਉਣ ਦੇ ਲਈ ਡਰਾਈਵਰ ਨਹੀਂ ਮਿਲਣਾ ਹੈਗਾ, ਕਿਉਂਕਿ ਇਹ ਕਾਨੂੰਨ ਹੀ ਇੰਨਾ ਮਾਰੂ ਆ, ਜਿਹਦੇ ਤਹਿਤ ਅਸੀਂ ਨੇ ਸਾਡੀ ਜਥੇਬੰਦੀ ਨੇ ਸੀ I T U ਦਾ ਸਮਰਥਨ ਕੀਤਾ ਗਾ। ਵੀਹ ਮਈ ਨੂੰ ਦੇਸ਼ ਵਿਆਪੀ ਹੜਤਾਲ ਆ ਗਈ, ਪੂਰਾ ਦੇਸ਼ ਦਾ ਚੱਕਾ ਜਾਮ ਕਰਨਾ ਵੀਹ ਮਈ ਨੂੰ। ਉਹਦੇ ਸੰਬੰਧ ਦੇ ਵਿੱਚ ਅਸੀਂ ਪੰਜਾਬ roadways Punbus P R T C contract worker union ਉਹ ਵੀਹ ਤਰੀਕ ਦੀ ਹਮਾਇਤ ਕਰਾਂਗੇ। ਪੂਰਨ ਤੌਰ ਤੇ ਅਸੀਂ ਭਾਰਤ ਬੰਦ ਦਾ ਜੋ ਸੱਦਾ ਦਿੱਤਾ ਉਹਨੂੰ ਸਫਲ ਕਰਾਂਗੇ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਪੰਜਾਬ roadways Punbus P R T C contract worker union ਪੱਚੀ ਬਟਾ ਗਿਆਰਾਂ ਸੰਗਰੂਰ ਡਿਪੂ ਤੋਂ ਸੈਕਟਰੀ ਹਾਂ ਜੀ ਮੈਂ।
ਸੈਕਟਰੀ ਸਾਹਿਬ, ਜੇ ਗੱਲ ਕਰੀ ਜਾਵੇ ਕਿ ਕਿੰਨੇ ਮੁਲਾਜ਼ਮ ਨੇ ਜਿਹੜੇ ਕੱਚੇ ਮੁਲਾਜ਼ਮ ਜਿਹੜੇ ਆਪਣੀਆਂ ਮੰਗਾਂ ਲੈ ਕੇ ਅੱਜ ਹੜਤਾਲ ਤੇ ਨੇ?
ਜੇ ਮੈਂ ਮੋਟਾ ਜਿਹਾ ਹਿਸਾਬ ਲਾਵਾਂ ਜੀ, ਪਨਬਸ ਤੇ ਪੀਆਰਟੀਸੀ ਦੇ ਵਿੱਚ ਲਗਭਗ ਪਚੱਤਰ ਸੌ ਤੋਂ ਅੱਠ ਹਜ਼ਾਰ ਮੁਲਾਜ਼ਮ ਆ ਜੋ ਕੱਚਾ ਕੰਮ ਕਰਦਾ ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ।
ਜਿਨ੍ਹਾਂ ਨੂੰ ਬਹੁਤ ਹੀ ਘੱਟ ਨਿਗੁਣੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ ਤੇ ਡਿਊਟੀ ਸੋਲਾਂ ਸੋਲਾਂ ਘੰਟੇ ਲਈ ਜਾਂਦੀ ਹੈ। ਅਸੀਂ ਜਿੱਥੇ ਆਪਦੀ ਪੱਕੇ ਹੋਣ ਦੀ, ਰੁਜ਼ਗਾਰ ਨੂੰ ਪੱਕਾ ਕਰਾਉਣ ਦੀ ਲੜਾਈ ਲੜਦੇ ਹਾਂ, ਨਾਲ ਦੀ ਨਾਲ ਅਸੀਂ ਆਪਣੇ ਇਹਨਾਂ ਅਦਾਰਿਆਂ ਨੂੰ ਬਚਾਉਣ ਦੀ ਵੀ ਲੜਾਈ ਲੜਦੇ ਹਾਂ।